ਅੱਜ ਜੀ ਵੂਮਨ ਜੇਲ੍ਹ ਦੇ ਵਿੱਚੋਂ ਰਿਹਾ ਹੋਈਆਂ ਜੀ ਨੌ ਟੀਚਰ ਲੇਡੀਜ਼। ਇੱਥੇ ਭੈਣ ਨਵਚਰਨ ਕੌਰ ਆਏ ਆ ਤੇ ਆਪਦੇ ਵਿਚਾਰ ਦੇਣਗੇ। ਭੈਣੇ, ਦੱਸੋ ਜੀ, ਤੁਸੀਂ ਇੱਥੇ ਕਿਵੇਂ ਪਹੁੰਚੇ ਹੋ?
ਇਹ ਆਦਰਸ਼ ਸਕੂਲ ਚੌਕ ਇਹਦਾ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ। ਇੱਥੋਂ ਦੀ ਜਿਹੜੀ ਮੈਨੇਜਮੈਂਟ ਆ, ਉਹ ਭ੍ਰਸ਼ਟਾਚਾਰ ਕਰਦੀ ਹੈ। ਉਹਨਾਂ ਨੇ ਮਤਲਬ ਲੰਬੇ ਸਮੇਂ ਤੋਂ ਅਧਿਆਪਕਾਂ ਤੇ ਵਿਦਿਆਰਥੀਆਂ ਦੇ ਹੱਕ ਖਾ ਰਹੀ ਹੈ ਲਗਾਤਾਰ, ਤੇ ਅਸੀਂ ਲਗਾਤਾਰ ਜਥੇਬੰਦੀਆਂ ਵੱਲੋਂ ਇਹਨਾਂ ਦੀ ਸਪੋਰਟ ਤੇ ਰਹੇ ਹਾਂ, ਕਿਉਂਕਿ ਇਹ ਅਧਿਆਪਕ ਭ੍ਰਸ਼ਟਾਚਾਰੀ ਦੇ ਖਿਲਾਫ ਸੰਘਰਸ਼ ਲੜ ਰਹੇ ਸੀ। ਸੰਘਰਸ਼ ਲੜਦਿਆਂ ਤੋਂ ਜਦੋਂ ਇਹਨਾਂ ਨੇ ਬਾਹਰ ਆ ਕੇ ਆਪਣੀਆਂ ਤਨਖਾਹਾਂ ਜਾਂ ਆਪਦੇ ਹੱਕ ਮੰਗੇ, ਤਾਂ ਉਹਨਾਂ ਨੇ ਇਹਨਾਂ ਦੇ ਸਾਥੀ ਜਿਹੜੇ ਉਹ ਟਰਮੀਨੇਟ ਕਰਤੇ, ਜਿਹਦੇ ਤੋਂ ਫਿਰ ਮਤਲਬ ਔਖ 'ਚ ਆ ਕੇ ਇਹਨਾਂ ਨੇ ਸਾਰੇ ਮਤਲਬ ਮੁਲਾਜ਼ਮਾਂ ਨੇ ਹੜਤਾਲ ਕੀਤੀ ਤੇ ਆਪਦਾ ਧਰਨਾ ਪ੍ਰਦਰਸ਼ਨ ਜਿਹੜਾ ਉਹ ਸ਼ੁਰੂ ਕਰਤਾ। ਅਸੀਂ ਕਿਸਾਨ ਯੂਨੀਅਨ ਵਾਲੇ ਸਾਥੀ ਵੀ ਸਾਡੇ ਨਾਲ ਆਏ ਨੇ। ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ, ਅਧਿਆਪਕਾਂ ਦੀ ਜਥੇਬੰਦੀ ਵੱਲੋਂ ਉਸੇ ਦਿਨ ਤੋਂ ਇਹਨਾਂ ਦੀ ਸਪੋਰਟ ਤੇ ਆ। ਯਾਨੀ ਕਿ ਇਹਨਾਂ ਦੀਆਂ ਮੰਗਾਂ ਮੰਨਣ ਦੀ ਥਾਂ ਇੱਥੋਂ ਦੇ ਡੀਸੀ ਸਾਹਿਬ ਦੇ ਵੀ ਧਿਆਨ 'ਚ ਹੈ, ਤੇ ਹੁਣ ਤਾਂ ਮਾਮਲਾ ਬਹੁਤ ਵੱਡੀ ਪੱਧਰ ਤੇ ਫਲੈਸ਼ ਹੋ ਚੁੱਕਿਆ, ਸਾਰੇ ਪੰਜਾਬ 'ਚ ਫੈਲ ਚੁੱਕਿਆ। ਤੇ ਇਹ ਮਤਲਬ ਇੱਥੋਂ ਪ੍ਰਧਾਨ ਆਪਣਾ ਜਿਹੜੇ ਹੈਗੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਵਿਧਾਨ ਸਭਾ 'ਚ ਇਸ ਇਸ਼ੂ ਨੂੰ ਉਠਾਇਆ ਆਪਦੇ ਪੱਧਰ ਤੇ। ਉਹਨਾਂ ਦੇ ਧਿਆਨ 'ਚ ਹੈ ਵੀ ਠੇਕੇਦਾਰੀ ਸਿਸਟਮ ਦੇ ਵਿੱਚ ਮੈਨੇਜਮੈਂਟਾਂ ਕਿਵੇਂ ਠੇਕੇਦਾਰ ਇੱਥੋਂ ਪੈਸੇ ਖਾਂਦੇ ਆ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਨੇ। ਇਹਦੇ ਬਾਵਜੂਦ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀਗੀ। ਤਾਂ ਇਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਅੱਜ ਵੀ ਜਦੋਂ ਇਹ ਸਾਥੀ ਆਪਦਾ ਸੰਘਰਸ਼ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ, ਧਰਨਾ ਲਾਇਆ ਸੀ 5 ਅਪ੍ਰੈਲ ਨੂੰ, ਇਹਨਾਂ ਨੂੰ ਉੱਥੋਂ ਖਦੇੜਿਆ ਗਿਆ, ਪੁਲਿਸ ਨੇ ਜ਼ਬਰ ਕੀਤਾ। ਇਹਨਾਂ ਦੇ 9 ਅਧਿਆਪਕ ਸਾਥੀ ਆ ਜਿਹੜੇ ਉਹ ਫੜ ਕੇ ਜੇਲ੍ਹਾਂ 'ਚ ਟੰਗਿਆ। ਛੋਟੀ ਜਿਹੀ ਬੱਚੀ ਆ ਕੁਦਰਤ, ਇਹਨੂੰ ਵੀ ਜੇਲ੍ਹ ਦੇ ਵਿੱਚ ਭੇਜਿਆ ਉਹਨਾਂ ਨੇ। ਸਾਡੇ ਇਹ ਵੀ ਧਿਆਨ 'ਚ ਆਇਆ ਵੀ ਜੇਲ੍ਹ ਦੇ ਵਿੱਚ ਜੋ ਬੱਚੀ ਨੂੰ ਖੁਰਾਕ ਚਾਹੀਦੀ ਸੀ, ਜੋ ਇਹਦੀ ਮਦਰ ਨੂੰ ਖੁਰਾਕ ਚਾਹੀਦੀ ਸੀ, ਕਿਉਂਕਿ ਇਹ ਬੱਚੀ ਹੈ ਜਿਹੜੀ ਮਦਰ ਫੀਡ ਲੈਂਦੀ ਹੈ, ਉਹਨੂੰ ਨਹੀਂ ਦਿੱਤੀ ਗਈ, ਨਾ ਕੋਈ ਦੁੱਧ ਦਾ ਪ੍ਰਬੰਧ ਕੀਤਾ ਗਿਆ, ਨਾ ਕੋਈ ਹੋਰ ਖਾਦ ਖੁਰਾਕ ਦਾ ਪ੍ਰਬੰਧ ਕੀਤਾ ਗਿਆ। ਤਾਂ ਅੱਜ ਉਹਨਾਂ ਨੇ ਯਾਨੀ ਕਿ ਕਿਉਂਕਿ ਹੁਣ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਹਮਾਇਤ ਤੇ ਆਏ ਸੀਗੇ 12 ਮਤਲਬ 5 ਤਰੀਕ ਨੂੰ ਹੀ ਗਿੱਲ ਕਲਾਂ ਥਾਣੇ ਦੇ ਅੱਗੇ ਇਹਨਾਂ ਦੇ ਬੱਚਿਆਂ ਦੇ ਮਾਪੇ, ਇਹਨਾਂ ਮਤਲਬ ਸੰਘਰਸ਼ ਕਰਦੇ ਅਧਿਆਪਕਾਂ ਦੇ ਪਰਿਵਾਰਕ ਮੈਂਬਰ ਤੇ ਕਿਸਾਨ ਯੂਨੀਅਨ ਦੇ ਵਰਕਰ, ਉਹਨਾਂ ਨੂੰ ਵੀ ਥਾਣੇ ਦੇ ਅੱਗੋਂ ਚੱਕ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਹੈਗਾ। ਉਦੋਂ ਤੋਂ ਇਹ ਮਾਮਲਾ ਜਿਹੜਾ ਹੋਰ ਮਤਲਬ ਭਖਿਆ ਹੈਗਾ ਪੰਜਾਬ ਦੇ ਵਿੱਚ, ਹੋਰ ਮਤਲਬ ਲੋਕਾਂ ਦਾ ਗੁੱਸਾ ਫੁੱਟਿਆ ਇਹਨਾਂ ਦੇ ਖਿਲਾਫ, ਪੰਜਾਬ ਦੀ ਆਪ ਸਰਕਾਰ ਦੇ ਖਿਲਾਫ ਗੁੱਸਾ ਫੁੱਟਿਆ। ਤੇ ਇਸ ਤੋਂ ਬਾਅਦ ਹੁਣ ਅਗਲਾ ਪ੍ਰੋਗਰਾਮ ਆ ਜਿਹੜਾ 12 ਤਰੀਕ ਨੂੰ ਰਾਮਪੁਰੇ ਦੀ ਮੰਡੀ ਦੇ ਵਿੱਚ ਰੱਖਿਆ ਹੋਇਆ ਹੈਗਾ। ਉਹਦੇ 'ਚ ਪਹਿਲੀ ਸ਼ਰਤ ਇਹ ਸੀ ਵੀ ਇਹਨਾਂ ਜਿਹੜੇ ਸੰਘਰਸ਼ ਕਰ ਰਹੇ ਜਿਹੜੇ ਪ੍ਰਦਰਸ਼ਨਕਾਰੀ ਨੇ, ਜਿਹੜੇ ਇਹਨਾਂ ਦੀ ਸਪੋਰਟ ਤੇ ਨੇ, ਉਹਨਾਂ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਉਸ ਦਬਾਅ ਦੇ ਵਿੱਚ ਇਹਨਾਂ ਨੇ ਸਾਡੇ ਇਹ 9 ਸਾਥੀ ਆ ਜਿਹੜੇ ਇਹ ਰਿਹਾ ਕੀਤੇ ਆ। ਸਾਡੀ ਮੰਗ ਇਹ ਸੀਗੀ ਵੀ ਸਾਰੇ ਦੇ ਸਾਰੇ ਰਿਹਾ ਹੋਣੇ ਚਾਹੀਦੇ ਆ, ਬਿਨਾਂ ਸ਼ਰਤ ਰਿਹਾ ਹੋਣੇ ਚਾਹੀਦੇ ਆ। ਇਹ ਸਾਰੇ ਅਧਿਆਪਕ ਤੇ ਜਿਹੜੇ ਸਾਡੇ ਸੰਘਰਸ਼ ਕਰਦੇ ਸਾਥੀ ਅੰਦਰ ਨੇ, ਉਹ ਕਿਸੇ ਭੁੱਕੀ ਦੇ ਕੇਸ ਤੇ, ਕਿਸੇ ਚਿੱਟੇ ਦੇ ਕੇਸ 'ਚ ਨਹੀਂ ਅੰਦਰ ਗਏ ਹੋਏ। ਉਹ ਆਪਦੇ ਹੱਕ ਲੈਣ ਵਾਸਤੇ ਸੰਘਰਸ਼ ਕਰਦੇ ਸੀ। ਸੰਘਰਸ਼ ਕਰਦਿਆਂ ਨੂੰ ਉਹਨਾਂ ਦੇ ਇੱਕ ਹੋਰ ਜ਼ਬਰ ਦਾ ਯਾਨੀ ਕਿ ਉਹਨਾਂ ਨੇ ਅਟੈਕ
ਇੱਕ ਭੈਣੇ, ਤੁਹਾਨੂੰ ਅਸੀਂ ਸਵਾਲ ਹੋਰ ਪੁੱਛਦੇ ਹਾਂ, ਨਾਲ ਤੁਹਾਡੇ ਟੀਚਰ ਵੀ ਖੜੇ ਆ। ਜਿਹੜੀ ਇੱਥੋਂ ਦੀ ਪ੍ਰਿੰਸੀਪਲ ਹੈ ਆਦਰਸ਼ ਚੌਕੇ ਸਕੂਲ ਦੀ, ਤੇ ਇਹ ਪ੍ਰਿੰਸੀਪਲ ਬਾਰੇ ਵੀ ਸੁਣਿਆ ਗਿਆ ਕਿ ਜਿਹੜੇ ਟੀਚਰ ਮੈਨੇਜਮੈਂਟ ਦੇ ਖਿਲਾਫ ਬੋਲ ਰਹੇ ਆ ਤੇ ਉਹ ਪ੍ਰਿੰਸੀਪਲ ਵੀ ਇਹਨਾਂ ਦੇ ਖਿਲਾਫ ਬਹੁਤ ਕੁਝ ਬੋਲਦੀ ਹੈ, ਤੇ ਉਹ ਪ੍ਰਿੰਸੀਪਲ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ? ਨਾਲ ਟੀਚਰ ਵੀ ਹੈ ਜੀ, ਦੱਸਿਓ।
ਦੇਖੋ, ਅਸੀਂ ਤਾਂ ਸਮਝਦੇ ਇਹ ਆ ਵੀ ਪ੍ਰਿੰਸੀਪਲ ਵੀ ਇੱਕ ਮੁਲਾਜ਼ਮ ਆ, ਉਹਦੇ ਨਾਲ ਵੀ ਉਹਨਾਂ ਨੂੰ ਟੀਚਰਾਂ ਦੇ ਨਾਲ ਖੜਨਾ ਚਾਹੀਦਾ ਸੀਗਾ। ਉਹਨਾਂ ਦੀਆਂ ਤਨਖਾਹਾਂ ਕਿਹੜਾ ਫੁੱਲ ਦਿੰਦੇ ਹੋਣਗੇ ਜਾਂ ਉਹਨਾਂ ਦੀਆਂ ਕਟੌਤੀਆਂ ਕਰਦੇ ਹੋਣਗੇ। ਅਸੀਂ ਤਾਂ ਸਮਝਦੇ ਇਹ ਆ ਵੀ ਉਹ ਵੀ ਇੱਕ ਮੁਲਾਜ਼ਮ ਆ ਮੈਨੇਜਮੈਂਟ ਦੀ, ਉਹਨੂੰ ਟੀਚਰਾਂ ਨਾਲ ਖੜਨਾ ਚਾਹੀਦਾ ਸੀਗਾ, ਕਿਉਂਕਿ ਇਸ ਸੰਸਥਾ ਨੂੰ, ਯਾਨੀ ਕਿ ਇਸ ਚੌਕੇ ਦੇ ਸਕੂਲ ਨੂੰ ਜੇ ਸਰਕਾਰ ਆਪਦੇ ਕੰਟਰੋਲ 'ਚ ਰੱਖਦੀ ਹੈ, ਉਹਦਾ ਹੀ ਵਿਦਿਆਰਥੀਆਂ ਨੂੰ ਫਾਇਦਾ, ਉਸੇ ਗੱਲ ਦਾ ਹੀ ਅਧਿਆਪਕਾਂ ਨੂੰ ਫਾਇਦਾ, ਉਸੇ ਗੱਲ ਦਾ ਹੀ ਪ੍ਰਿੰਸੀਪਲ ਨੂੰ ਫਾਇਦਾ। ਪਰ ਅਸੀਂ ਪਿਛਲੇ ਸਮੇਂ 'ਚ ਦੇਖਿਆ ਵੀ ਉਹ ਪ੍ਰਿੰਸੀਪਲ ਦਾ ਰੋਲ ਆ ਜਿਹੜਾ ਉਹ ਮੈਨੇਜਮੈਂਟ ਦੀ ਹੱਥ ਠੋਕਾ ਬਣ ਕੇ ਖੜੀ ਹੈ ਤੇ ਅਸੀਂ ਉਹਦੇ ਇਸ ਰੋਲ ਦੀ ਨਿੰਦਾ ਕਰਦੇ ਹਾਂ ਪੁਰਜੋਰ।
ਠੀਕ ਹੈ ਜੀ, ਬਹੁਤ ਬਹੁਤ।
ਨੇ ਭਰੋਸਾ ਦਿੱਤਾ ਜਿਹੜਾ ਉਹ ਦੱਸ ਦਿਓ ਜੀ।